ਹਮ ਆਵ ਗੁਣ ਪਰ ਏਕ ਗੁਣ ਨਾਖੀ ਅੰਮ੍ਰਿਤ ਛਾਡ ਬਿਖੈ ਬਖ ਖਾਈ ਮਾਇਆ ਮੋਹ ਪਰਮ ਪਰ ਭੂਲੇ ਸਤਦਾਰਾਸੇੋ ਪ੍ਰੀਤ ਲੈ ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤੈ ਹੇ ਮਿਲੰਤ ਜਮ ਤ੍ਰਾਸ ਮਿਟਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਇਕ ਅਰਦਾਸ ਬਾਟ ਕੀਰਤ ਕੀ ਗੋਰੇ RAM ਦਾਸ ਰਾਖੋ ਸਰਨਾਈ ਸੋ ਕਹੋ ਤਲ ਗੁਰ ਸੇਵੀਆ ਏ ਹਨ ਸੁ ਸਹਿਜ ਸੁਪਾਏ ਦਰਸਨ ਪਰਸਿਆ ਗੁਰੂ ਕੈ ਜਨਮ ਮਰਨ ਦੁਖ ਹੋਵਸ ਫਤਖ ਸੰਮਦੀ ਨੂਰ ਅਰਸਹੁ ਕਰਸਹੁ ਤੁਧਿ ਠੇ ਸਚਿ ਪਾਤਿ ਸਹਾ ਮਲ ਜਨਮ ਜਨਮਨੀ ਸਜਣ ਸਚਾ ਪਾਤ ਸਾਹ ਸਿਰ ਸਾਹੰਦੈ ਜਿਸ ਪਾਸ ਬਹਿਠੇ ਆ ਸੋਹੀ ਸਵਨਾ ਦਾ ਵੇਸਾ ਸਜਣ ਸਚਾ ਪਾਤ ਸਾਹ ਸਿਰ ਸਾਹੰਦੈ ਜਿਸ ਪਾਸ ਬਹਿਠਿਆ ਸੋਹੀ ਸਭ ਨਾਂ ਦਾਵੇ ਸਤਨਾਮ ਸ੍ਰੀ ਵਾਹਿਗੁਰੂ ਸਾਬ ਜੀ ਸੋਰਠਿ ਮਹਲਾ ਤੀਜਾ ਦੋ ਤੁਕੇ ਸਤਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰ ਤਾ ਬੂਝ ਪਾਏ ਸੋ ਗੁਰੂ ਸੋ ਸਿੱਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਸਤ ਗੁਰ ਮਿਲਿਆ ਉਲਟ ਭਈ ਪਾਈ ਜੀਵਤ ਮਰ ਆਪੂਝ ਪਾਏ ਸੋ ਗੁਰੂ ਸਿਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ ਮਨਾਰੇ ਹਰ ਹਰ ਸੇਤੀ ਲਿਵ ਲਾਏ ਮਨ ਹਰ ਜਪ ਮੀਠਾ ਲਗ ਪਾਏ ਗੁਰਮੁਖ ਪਾਏ ਹਰ ਥਾਏ ਰਹਾ ਦੇਨ ਗੋਰ ਪ੍ਰੀਤਨਾ ਉਪਜ ਪਾਏ ਮਨਮੁਖ ਦੂਜੈ ਪਾਏ ਤੋਹ ਕੋਟ ਮਨਮੁਖ ਕਰਮ ਕਰਹਿ ਪਾਏ ਪਲ ਕਿਸ਼ੂਨਾ ਪਾਏ ਗੋਰੇ ਮੇਲੇ ਨਾਮ ਮਨ ਰਵਿਆ ਪਾਈ ਸਾਚੀ ਪ੍ਰੀਤ ਪਿਆਰ ਸਦਾ ਹਰ ਕੇ ਗੁਣ ਰਵ ਪਾਈ ਗੁਰ ਕਾਹਿ ਤੋ ਅਪਾਰ ਆਇਆ ਸੋ ਪਰਵਾਨ ਹੈ ਪਾਈ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਆ ਪਾਈ ਗੁਰ ਸ਼ਬਦੀ ਮੇਲਾਏ ਆਇਆ ਸੋ ਪਰਵਾਨ ਹਪਾਏ ਜੇ ਗੁਰ ਸੇਵਾ ਚਿਤ ਲਾਏ ਨਾਨਕ ਨਾਮ ਹਰ ਪਾਈਏ ਪਾਏ ਗੁਰ ਸਬਦੀ ਮੇ ਲਾਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਤੀਜਾ ਦੋ ਤੁਕੇ ਸਤ ਗੁਰ ਮਿਲਿਆ ਉਲਟੀ ਭਈ ਭਾਈ ਜੀਵਤ ਮਰੇ ਤਾਂ ਬੂਝ ਪਾਏ ਸੋ ਗੁਰੂ ਸੋ ਸਿਖ ਹੈ ਪਾਈ ਜਿਸ ਜੋਤੀ ਜੋਤ ਮਿਲਾਏ